ਲੈ ਬਈ ਦੱਸੋ ਯਾਰ, ਆਹ ਕਿਵੇਂ ਬਾਈ ਹੋਰਾਂ ਦਾ ਹੋਊ ਫਾਇਦਾ? ਆਹ ਦੇਖੋ ਤੁਸੀਂ, ਆਹ ਕੀ ਕਰੀ ਜਾਂਦੇ ਬਾਈ ਪੁੱਛ ਕੇ।
ਯਾਰ ਇਹ ਤਾਂ ਮੈਂ ਉਹਨੂੰ ਪੁੱਛਣ ਲੱਗਿਆ।
ਤਾਂ ਜੰਮੀ ਕੁੜੀ ਇੱਕ ਪੁੱਛਣ ਵਾਲਿਆਂ ਨੇ ਉਹ ਗੱਲ ਹੋਣੀ ਐ। ਉਹ ਬਾਈ ਅੱਕ ਜਾਣੇ ਆ ਜਿਵੇਂ ਲੋਕ ਖੜ ਖੜ ਪੁੱਛੀ ਜਾਂਦੇ ਆ। ਬਾਈ ਜੀ ਕਾਹਤੋਂ ਅੱਗੇ ਤੁਸੀਂ ਵੀ ਵੇਖਣ ਰੁਕੇ ਆ?
ਮੈਂ ਵੀ ਵੇਖਣ ਹੀ ਹੋਏ।
ਠੀਕ ਹੈ ਯਾਰ, ਅਸੀਂ ਵੀ ਪੁੱਛਣ ਹੀ ਚੱਲੇ ਆ ਬਾਈ। ਵੇਖ ਭਜਾਈ ਫਿਰਦੇ ਬਾਈ ਹਰੀ ਟਰੈਕਟਰ ਯਾਰ। ਹੋਰ ਬਾਈ, ਬਾਈ ਦਾ ਥੱਬੇ ਭਰ ਭਰ ਕੱਢੀ ਜਾਂਦਾ ਯਾਰ, ਸੜਕ ਤੇ ਜਾਮ ਲਾਦਾ ਇਹੋ ਜਿਹੇ ਕੰਮ ਨੇ ਬਾਈ ਯਾਰ। ਹੋਰ ਜੀ, ਹੋਰ ਜੀ,
ਠੀਕ ਹੈ ਜੀ, ਠੀਕ ਹੈ, ਵਧੀਆ। ਹੋਰ ਠੀਕ ਆ?
ਵਧੀਆ ਹੀ ਵਧੀਆ ਬਾਬਾ ਜੀ। ਕਰ ਲੋ ਫਿਰ, ਕਰ ਲੋ ਬੰਦ ਮਾੜਾ ਜਿਹਾ।
ਸਟਾਰਟ ਨਹੀਂ ਹੁੰਦਾ ਯਾਰ, ਦੁਬਾਰਾ ਵਿਰਲੀ ਕਰਦੇ ਆ ਤਾਂ।
ਕੀ ਭਰਾਵਾ ਤੂੰ ਸੜਕ ਤੇ ਜਾਮ ਲਾਦਾ, ਕਿਹੜੇ ਕੰਮ ਪੈ ਗਏ?
ਕਿਵੇਂ, ਕੀ ਹੋ ਗਿਆ?
ਵੀ ਕੀ ਕਰੀ ਜਾਂਦੇ ਇਹ?
ਇਹ ਵਿਰਲੀ ਕਰਦੇ ਆ ਕਣਕ ਨਾ, ਸੰਘਣੀ ਆ, ਪੈਰਾਂ ਦੀ ਸੰਘਣੀ ਆ ਕਣਕ।
ਕਿੰਨਾ ਵੀ ਹੈ ਬਾਈ?
ਇਹ ਵੀ ਯਾਰ ਨਾ ਚਾਲੀ ਕਿਲੋ ਤਾਂ ਪੂਰਾ ਹੀ ਉੱਗਰਿਆ ਆ।
ਅੱਛਾ,
ਤੇ ਉਹ ਜ਼ੀਰੋ ਨਾਲ ਸਾਨੂੰ ਲੱਗਿਆ ਘੱਟ, ਉੱਤੋਂ ਅਸੀਂ ਸੁਪਰ ਸੀਡਰ ਨਾਲ ਦਸ ਕਿਲੋ ਵੀ ਹੋਰ ਪਾਤਾ।
ਜਾਣੀ ਪੰਜਾਹ ਕੁ ਕਿੱਲੋ ਹੀ ਬਣਿਆ ਵੀ ਤਾਂ।
ਹਾਂ, ਪੰਜਾਹ ਕਿਲੋ ਬਹੁਤ ਸੰਘਣਾ ਹੋ ਜਾਂਦਾ ਵਾਹਣਾ, ਭਾਰੇ ਵਾਲੇ ਇਹ।
ਅੱਛਾ ਯਾਰ, ਹਾਂ ਵਾਹਣ ਤਾਂ ਠੀਕ ਆ ਆਪਣੇ। ਹਾਂ
ਹੁਣ ਇਹ ਮਿਹਨਤ ਹੋ ਜੂਗੀ ਤੇ ਪੱਟੀ ਪੁੱਟੀ ਜਾਊਗੀ। ਹੁਣ ਜਿਹੜੇ ਬੂਟੇ ਬਚਣਗੇ ਇਹਦੇ ਵਿੱਚੋਂ, ਤਕੜੇ ਹੀ ਬਚਣਗੇ ਉਹ।
ਠੀਕ ਹੈ, ਹਾਂ ਆਹੋ ਸਮਝ ਗਿਆ ਮੈਂ।
ਤੇ
ਠੀਕ ਹੈ, ਅੱਗੇ ਵੀ ਤਜਰਬਾ ਕਦੇ ਕਰਿਆ ਕਿ ਨਹੀਂ ਇਹ?
ਨਹੀਂ ਕਰਦੇ ਰਹੇ ਆ ਬਜ਼ੁਰਗ ਤਜਰਬਾ, ਜਿੰਨੀ ਮਰਜ਼ੀ ਪੱਟੀ ਜਾਵੇ, ਵੱਢੀ ਜਾਵੇ, ਕੁਛ ਨਹੀਂ ਹੁੰਦਾ ਹੁੰਦਾ ਕਣਕ ਨੂੰ।
ਅੱਛਾ ਅੱਛਾ ਠੀਕ ਹੈ। ਇਹ ਕਿੰਨੇ ਥਾਂ 'ਚ ਕਰੋਗੇ ਸਾਰੀ ਜੀ ਇਹ?
ਆਹ ਤਾਂ ਇੱਧਰ ਦੇ ਤਿੰਨ ਕਿੱਲਿਆਂ 'ਚ ਕਰਾਂਗੇ।
ਠੀਕ ਆ, ਚੱਲ ਕੋਈ ਨਹੀਂ ਬਾਈ, ਮਲਾ ਗੇੜੇ ਫਿਰ।
ਬੱਤਰ ਨਹੀਂ ਆਇਆ। ਹਾਂ, ਸਾਨੂੰ ਬੱਤਰ ਆਏ ਨੂੰ ਹੋ ਗਿਆ ਉਹ ਮਹੀਨਾ ਹੋ ਗਿਆ, ਵੀਹ ਦਿਨ ਡੀਕਦੇ ਨੂੰ। ਤਾਂ ਚੱਕਦੇ ਤਾਂ।
ਅੱਛਾ, ਇੱਥੇ ਲਿਆ ਕੇ ਸੱਟ ਦਿੰਦਾ ਬਾਪੂ ਇਹ ਹੈ ਬਾਈ, ਇੱਥੋਂ ਤੋਂ ਹੀ ਬਾਹਰ ਕੱਢ ਦਿੰਨੇ ਆ, ਹੈਰੋਂ ਮਾਰੀ ਜਾਂਦੇ ਆ।
ਹਾਂ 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 ਹੈ ਨੂੰ ਆ। ਇਹਨਾਂ ਇੰਨਾ ਵੀ ਕੁਛ ਅੱਧ ਵਿੱਚ ਟੁੱਟ ਜੂਗੀ ਕਣਕ ਵਿੱਚ, ਕੁਛ ਪੱਟੀ ਜਾਊਗੀ ਜੜਾਂ।
ਦਿੱਲੀ ਵੀ ਜਾਂਦੀ ਆ ਨਾਲ ਇਹ।
ਹਾਂ ਸੀਲੀ ਜਾਂਦੀ, ਸਹੀ ਗੱਲ ਹੈ, ਫਾਇਦਾ ਹੀ ਹੋਊਗਾ।
ਹਾਂ,
ਸਾਡੇ ਬਾਈ ਤੂੰ ਦੇਖ ਲੈ ਸੱਠ ਕਿੱਲੋ ਬਾਪੂ ਜੀ ਪਾਇਆ ਵੀ ਕਿਸੇ ਨੇ, ਲੈ ਉਹ ਪੀਲੀ ਹੋਈ ਖੜੀ ਰਹੀ, ਬੁਰੇ ਹਾਲ ਆ ਹੁਣ ਤਾਂ ਹੀ ਸਪਰੇਆਂ ਕਰ।
ਅਸੀਂ ਸਹੀ ਦਾ ਬੀਜ ਨਾ ਪੈਂਤੀ ਕਿਲੋ ਬਹੁਤ ਆ।
ਹਾਂ ਸਹੀ ਤਾਂ ਪੈਂਤੀ ਬੱਤੀ ਪੈਂਤੀ ਪਏ ਜਿਹਨਾਂ ਦੇ ਹੁੰਦੇ ਆ, ਵਾਧੂ ਹੁੰਦਾ।
ਹਾਂ, ਪੈਂਤੀ ਪੈਂਤੀ ਸੋਧੇ ਦਾ ਬੀਜ ਪੈਂਤੀ ਕਿਲੋ ਬਹੁਤ ਆ।
ਅੱਛਾ,
ਹਾਂ ਸੀ।
ਐਡਾ ਹੁੰਦਾ ਬਈ ਕਮਾਲ ਕਰਤੀ ਯਾਰ। ਉਹ ਲੋਕ ਖੜ ਖੜ ਵੇਂਦੇ ਆ ਵੀ ਯਾਰ ਕਣਕ ਨੂੰ ਵਾਹੀ ਜਾਂਦੇ।
ਮੈਂ ਵੀ ਵੇਖ ਕੇ ਆਇਆ, ਮੈਂ
ਸਾਨੂੰ ਉਹ ਉੱਥੋਂ ਲੱਗਾ, ਮੈਂ ਕਿਹਾ ਬਾਈ ਐਂ ਲੱਗਦਾ ਜਿਵੇਂ ਕਣਕ 'ਚ ਭਜਾਈ ਫਿਰਦਾ ਹੁੰਦਾ। ਮੈਂ ਕਿਹਾ ਹੋਊਗੀ ਪਈ, ਅਸੀਂ ਹੱਸ ਪਏ ਜਾਂ ਮੈਂ ਕਿਹਾ ਪੱਠਿਆਂ ਵਾਲਾ ਵਾਹੁੰਦਾ। ਇਹੀ ਵੇਖਿਆ, ਕਮਾਲ ਹੋ ਗਈ।
ਇਹ ਐਡੀ ਫਸਲ ਚ ਵਾੜਨਾ ਟਰੈਕ
ਨਹੀਂ ਬਾਪੂ ਯਾਰ, ਬਾਈ ਯਾਰ ਐਡਾ ਫੇਰ ਵੀ ਐਂ ਜੇ ਦਿਲ ਜਾ ਕਿਵੇਂ ਵਗਿਆ ਯਾਰ ਹਨਾ।
ਦਿਲ ਉਹੀ ਮੈਂ ਕਹਿਣ ਲੱਗਾ ਵੀ ਵੱਡਾ ਦਿਲ ਚਾਹੀਦਾ।
ਨਹੀਂ, ਉਹ ਦਿਲ ਤਾਂ ਐ ਨਾ, ਜੇ ਡਿੱਗ ਪਏ ਨਾ ਫਿਰ ਸਾਰੀ ਐਵੇਂ ਜਾਂਦੀ, ਫਿਰ ਕੁਛ ਨਹੀਂ ਪੱਲੇ ਪੈਂਦਾ।
ਜੇ ਬਾਕੀ ਨਹੀਂ ਅਕਸਰ।
ਹੁਣ ਇਹ ਡਿੱਗਦੀ ਨਹੀਂ, ਹੁਣ ਪੱਲੇ ਸਾਰਾ ਕੁਛ ਹੀ ਪਊ ਇਹਦੇ।
ਅੱਛਾ, ਪਰ ਉਵੇਂ ਵੇਖ ਕੇ ਤਾਂ ਯਾਰ ਸੇਮੇ ਆ ਵੇਖ ਲੈ ਹੁਣ ਇੱਥੇ ਕਣਕ ਕਿੱਡੀ ਕੁ ਸੰਘਣੀ ਆ ਬਾਈ ਯਾਰ, ਹੈ ਲੈ
ਹਾਂ, ਜੇ
ਆ ਵੇਖੀ।
ਰਿਜ਼ਲਟ ਕੱਢ ਕੇ ਜਾਵਾਂਗੇ ਮਗਰੋਂ।
ਨਹੀਂ ਤੇ ਆਪਣੇ ਤਾਂ ਹੁਣ ਬਈ ਝੁੱਗੀਆਂ ਪਈ ਜਾਂਦੀਆਂ, ਮੱਥਾ ਮੁੱਥਾ ਤੋਂ ਡਿੱਗੀ ਜਾਂਦੀ ਏਡੀ ਏਡੀ ਤੋਂ ਪਹਿਲਾਂ ਹੀ ਯਾਰ, ਉਹ ਫਿਰ ਗਲਤੀ ਹੈ।
ਝੁੱਗੀਆਂ ਝੁੱਗੀਆਂ ਸਾਡੇ ਪੈਰਾਂ ਤਾਂ ਹੀ ਅਸੀਂ ਮਾਰੀ ਆ।
ਅੱਛਾ।
ਕਿੰਨੇ ਬਾਬਾ ਰੇ ਕਿੰਨੇ ਗੱਟੂ ਪਾਈ ਆ?
ਅਰੇ ਇਹ ਤਾਂ ਯਾਰ ਠੀਕ ਹੀ ਪਾਈ ਆ, ਇਹ ਨਾ ਉੱਥੋਂ ਤੋਂ ਲੈ ਕੇ ਇੱਥੋਂ ਤੱਕ ਦੁਬਾਰੇ ਬੀਜਤੀ ਉਹਨੇ।
ਹਾਂ। ਅੱਛਾ।
ਉਹਦਾ ਵੀ ਜ਼ੀਰੋ ਡਰਿਲ ਨਾਲ ਨਾ ਉੱਗਰਨੀ ਨਹੀਂ ਇਹ।
ਆ ਉਧਰ ਪਹਿਲਾਂ ਦੇ
ਪਰਲੇ ਪਾਸੇ ਠੀਕ ਆ ਸਾਰੀ, ਬਾਕੀ ਤਾਂ
ਉਧਰ ਵੀ ਮਾਰੀ ਸੀ ਪਹਿਲਾਂ।
ਨਾ।
ਉਧਰ ਦਾ ਉਹ ਦੂਰ ਤੱਕ ਪਾਇਆ।
ਆਹ ਦੇਖ ਲਓ ਬਾਈ, ਕਣਕ ਵਾਹੁਣ ਲੱਗੇ ਆ ਤੇ ਸੜਕ ਤੇ ਜਾਮ ਲਾਤਾ ਲੋਕ ਵੇਖਣ ਵਾਲਿਆਂ ਨੇ ਯਾਰ। ਆਹ ਵਿੱਚ ਵੜ ਕੇ ਵੇਖੀ ਕਰਦੇ ਯਾਰ, ਇੰਨੀ ਤਾਂ ਸੰਘਣੀ ਨਹੀਂ ਯਾਰ ਬਾਈ। ਹੈਂ, ਕਮਾਲ ਹੀ ਕਰਤੀ ਬਾਈ ਹੋਰਾਂ ਦੇ ਤਜਰਬੇ ਨੇ ਯਾਰ। ਆਹ ਵੇਖ ਲਾ, ਆਪਣੇ ਤਾਂ ਡਿੱਗੀ ਜਾਂਦੀਆਂ ਕਣਕਾਂ,
ਗੋਡੀ ਵੀ ਸਾਰੇ ਨੂੰ ਦਿੱਤੀ ਜਾਂਦੀ ਹੈ।
ਐਂ ਤਾਂ ਗੋਡੀ ਦੇ ਹੀ ਜਾਂਦਾ ਬਾਈ ਇੱਕ ਹਿਸਾਬ ਨਾਲ। ਲੈ ਬਈ ਦੱਸੋ ਯਾਰ, ਆਹ ਕਿਵੇਂ ਬਾਈ ਹੋਰਾਂ ਦਾ ਹੋਊ ਫਾਇਦਾ? ਆਹ ਦੇਖੋ ਤੁਸੀਂ, ਐਂ ਵਿੱਚ ਆਵੇ ਵਾਕਈ ਗੋਡੀ ਆਈ ਜਾਂਦੀ ਹੈ। ਲੈ ਲੈ ਲੈ,
ਬਹੁਤ ਵਧੀਆ ਝੜੀ ਜੀ।
ਬਾਅਦ ਐਡਾ ਦਾ ਸਾਨੂੰ ਬੂਝਾ ਹੋ ਗਿਆ ਉਹਦਾ। ਉਹ ਅਸੀਂ ਦੁਬਾਰੇ ਸਕੀਮਾਂ ਕਰਦੇ ਕਰਦੇ ਉਵੇਂ ਖੜੀ ਰਹੀ।
ਐਂ
ਪਹਿਲੇ ਗੁੱਡ ਕੇ ਨੂੰ ਐ ਕਰੀਏ, ਉਵੇਂ ਰਹਿ ਗਈ ਉਹ, ਤੇ ਮੁੜ ਕੇ ਝਾੜ ਚਾ ਕੇ ਬਹੁਤ।
ਹੁਣ ਜਾਣੀ ਫੋਟ ਕਰੂ ਤੁਹਾਡੇ ਹਿਸਾਬ ਚ, ਹਨਾ?
ਹਾਂ, ਬਹੁਤ ਬਾਅਦ।
ਫੋਟ ਕਰੂਗੀ ਬੂਝਾ ਉੱਥੇ ਹੀ।
ਹਾਂ,
ਠੀਕ ਹੈ ਜੀ।
ਇਹ ਤਕਨੀਕ ਤਾਂ ਪੁਰਾਣੀ ਆ ਇਹ।
ਨਹੀਂ ਨਹੀਂ,
ਨਹੀਂ ਅੱਗੇ ਦੇ ਆਏ ਆਏ ਸਾਲ ਮਾਰ।
ਅੱਗੇ ਹੈਰੋਂ ਬਲਦਾ ਬੁਲਦਾ ਨਾ ਹੈਰੋਂ ਫੇਰ ਦਿੰਦੇ ਸੀ ਤੇ ਉਹ ਕਣਕ ਜ਼ਿਆਦਾ ਫੁੱਟਦੀ ਸੀ।
ਹੂੰ
ਹਾਂ, ਉਹ ਥੋੜਾ ਜਿਹਾ ਇੰਨਾ ਵੀ ਇਹ ਥੋੜੀ ਉੱਚੀ ਹੋ ਗਈ ਬਾਅਦ।
ਹਾਂ, ਥੋੜੀ ਜਿਹੀ ਇਦੋਂ ਪਹਿਲਾਂ ਕਰਨ ਵਾਲਾ ਹੀ ਕੰਮ, ਇਦੋਂ ਨਾ ਪੰਦਰਾਂ ਦਿਨ ਹੀ ਪਹਿਲਾਂ ਹੀ ਚਾਹੀਦੀ ਸੀ ਮੇਰੇ ਹਿਸਾਬ 'ਚ,
ਹਾਂ, ਜਿਹੜੀ ਗੱਲ ਆ। ਪਹਿਲਾਂ ਫਿਰ ਐਂ ਗੱਲ ਬਣੀ ਨਾ,
ਫਿਰ ਗਿੱਲਾ ਹੋਊ ਆਣ ਵੀ ਮੀਂਹ ਪਿਆ ਸੀ।
ਵਾਹਣ ਗਿੱਲਾ ਸੀ, ਪਾਣੀ ਤਾਂ ਇੱਕ ਹੀ ਲਾਇਆ, ਵਾਹਣ ਗਿੱਲਾ ਸੀ।
ਹਾਂ ਨਹੀਂ, ਵਾਹਣ ਮੀਂਹ ਬਹੁਤ ਤਗੜੇ ਪਏ ਨਾ ਬਾਬਾ ਆਪਣੇ, ਮੀਂਹ ਦੂਜਾ ਜਿਹੜਾ ਮੀਂਹ ਪਿਆ ਪੂਰਾ ਕੈਰੇ ਭਰ ਮੀਂਹ ਸੀ ਉਹ।
ਹਾਂ, ਤਾਂ ਕਰਕੇ ਪਾਣੀ ਪੂਣੀ ਚੰਗਾ। ਹਾਂ,
ਹੁਣ ਸਾਡੇ ਸਰੋਂ ਕੋਰ ਖੜੀ ਸੀ ਤੇ ਪਾਣੀ ਲੱਗੇ ਵਾਂਗੂ ਕਰਤਾ ਸੀ, ਤੇ ਪਾਣੀ ਹਜੇ ਤਾਂ ਹੀ ਨਹੀਂ ਲਾਇਆ, ਸਾਰੀ ਕੋਰ ਹੀ ਆ ਸਮਝ ਲੈ। ਮੀਂਹ ਤਗੜਾ ਸੀ। ਸੜਕ ਤੇ ਵੇਖੋ ਯਾਰ ਕਿੰਨੇ ਲੋਕ ਖੜ ਗਏ, ਟਰੱਕ ਵੀ ਖੜ ਗਿਆ, ਕਾਰਾਂ ਖੜ ਗਈਆਂ, ਤਜਰਬਾ ਜਾਣਨ ਮਾਰੇ ਲੋਕ। ਦਿਲ ਹੀ ਚਾਹੀਦਾ ਯਾਰ, ਭਾਵੇਂ ਫਾਇਦਾ ਹੀ ਹੋਣਾ ਹੋਵੇ ਪਰ ਦਿਲ ਚਾਹੀਦਾ ਏਡਾ। ਹੈਂ, ਕਮਾਲ ਕਰਤੀ।
ਹਰੇਕ ਬੰਦਾ ਇਹ ਇਹੀ ਦੇਖਦਾ ਨਾ ਚੀਜ਼।
ਹਾਂ ਵੀ ਏਡਾ ਦਿਲ ਯਾਰ, ਏਡੀ ਹੋ ਗਈ ਕਣਕ, ਨਸਾਰੇ ਦੇ ਨੇੜੇ ਵੱਜੀਆਂ ਕਣਕਾਂ ਦਾ
ਸਾਰਾ ਕੁਝ ਕਰਨ
ਉੱਤੇ।
ਆਹ ਤੇ ਚੱਕੀ
ਆ ਚੱਕੀ ਆ ਬਸ ਆ ਲਾ ਦੇ। ਝੋਨੇ ਨੂੰ ਮਾਰਦੇ ਨੇ ਸੁਹਾਗੀ, ਆਈ ਦੀ ਫੋਟ ਕਰਦਾ।
ਆ ਸੁਹਾਗੀ ਮਾਰਦੇ ਰਹੇ ਆਂਦੇ। ਹਾਂ
ਹਾਂ, ਨਾ ਨਾ, ਉਹ ਪਾਣੀ ਨਹੀਂ ਖੜਦਾ ਸੀ ਉਹਦਾ। ਸੁਹਾਗੀ ਪਾਣੀ ਫੜ ਕੇ ਸੁਹਾਗੀ ਮਾਰਦੇ।
ਦੇਖੋ ਬਈ ਆਹ ਪੋਜੀਸ਼ਨ।